ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰ ਬਾਣੀ ਕਹੇ ਸੇਵਕ ਜਨ ਮੰਨ ਪਰ ਤਖ ਗੁਰੂ ਨਿਸਤਾਰੇ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੋਨ ਸੋਨ ਹੋਵੇ ਪਰਮ ਗਤ ਮੇਰੀ ਜਲਨ 부ਜੀ ਸੀਤਲ ਹੋਏ ਮਨੁ ਵਾ ਸਤ ਗੁਰ ਕਾ ਦਰਸਨ ਪਾਏ ਜੀਉ ਸਤਨਾਮ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹੱਲਾ ਪਹਿਲਾ ਜਿਉ ਤਪ ਤਹ ਬਾਰ ਬਾਰ ਤਾਪ ਤਪ ਖਾਪੈ ਬਹੁਤ ਬੇਤਾਰ ਜੈ ਤਨ ਬਾਣੀ ਵਿਸਰਜਾਇ ਜਾਉ ਪੱਕਾ ਰੂਹੀ ਵਿਲਲਾਏ ਜਿਉ ਤਪਤ ਹੈ ਬਾਰ ਬਾਰ ਤਾਪ ਤਪ ਖਪੈ ਬਹੁਤ ਬੇਕਾਰ ਜੈ ਤਨ ਬਾਣੀ ਵਿਸਰਜਾਏ ਜਿਉ ਪੱਕਾ ਰੂਹੀ ਵਿਲਲਾਏ ਬਹੁਤਾ ਬੋਲਨ ਝੱਖਣ ਹੋਏ ਵੇਨ ਬੋਲੇ ਜਾਣ ਸਬ ਸੋਏ ਅਰਹਾ ਜਿਨ ਕੰਨ ਕੀਤੇ ਅੱਖੀ ਨਾਕ ਜਿਨ ਜਿਹਵਾ ਦਿੱਤੀ ਬੋਲੇ ਤਾਤ ਨੰ ਮੰਨ ਰਾਖਿਆ ਅਗਨੀ ਪਾਏ ਵਾਜ ਪਵਨ ਆਖੇ ਸਭ ਜਾਈ ਜੇਤਾ ਮੋਹ ਪ੍ਰੀਤ ਸੁਆਦ ਸਭ ਕਾਲਖ ਦਾਗ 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 ਦੋਸ ਮੁਹਿ ਚੱਲਿਆ ਲਾਏ ਦਰਗਹ ਬੈਸਨ ਨਾਹੀ ਜਾਏ ਕਰਮ ਮਿਲੈ ਆਖਨ ਤੇਰਾ ਨਾਉ ਜਿਤ ਲਗ ਤਰਨਾ ਹੋਰ ਨਹੀਂ ਥਾ ਡੂਬੈ ਫਿਰ ਹੋਵੇ ਸਾਰ ਨਨਕ ਸਾਚਾ ਸਰਬਦਾਤਾ ਕਰਮ ਮਿਲੈ ਆਖਨ ਤੇਰਾ ਨਾਮ ਜਿਤ ਲਗ ਤਰਨਾ ਹੋਰ ਨਹੀਂ ਥਾ ਇਤੋ ਦੂਬੈ ਫਿਰ ਹੋਵੈ ਸਾਰ ਨਨਕ ਸਾਚਾ ਸਰਬ ਦਾਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ